ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਆਪ ਸਭ ਦਾ ਮੇਰੇ YouTube channel ਤੇ ਸਵਾਗਤ ਹੈ। I hope ਕਿ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮੇਰਾ ਨਾਮ ਜਗਜੀਤ ਸਿੰਘ। ਜੇ ਤੁਸੀਂ ਮੈਨੂੰ Instagram ਤੇ ਫੋਲੋ ਨਹੀਂ ਕੀਤਾ ਤਾਂ ਮੈਂ ਆਪਣੀ ਆਈਡੀ ਮੈਂਸ਼ਨ ਕਰ ਦੇਵਾਂਗਾ, ਤੁਸੀਂ ਉੱਥੇ ਵੀ ਜਪਜੀ ਸਾਹਿਬ, ਸੁਖਮਨੀ ਸਾਹਿਬ, ਆਨੰਦ ਸਾਹਿਬ ਬਾਣੀ ਦੇ ਅਰਥਾਂ ਨੂੰ ਥੋੜ੍ਹੇ ਸਮੇਂ ਦੇ ਵਿੱਚ ਅਤੇ ਸੌਖੇ ਸ਼ਬਦਾਂ ਦੇ ਵਿੱਚ ਸੁਣ ਸਕਦੇ ਹੋ। ਅੱਜ ਮੈਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀ ਵਡਿਆਈ ਦੀ ਇੱਕ ਸੀਰੀਜ਼ ਸ਼ੁਰੂ ਕੀਤੀ ਹੈ। ਅੱਜ ਆਪਾਂ ਦੂਜੀ ਵੀਡੀਓ ਦੇ ਵਿੱਚ ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ ਹੀ ਸਭ ਤੋਂ ਵੱਡਾ ਸਤਿਗੁਰ ਨਾਨਕ ਕਿਉਂ ਕਿਹਾ ਗਿਆ। ਹੁਣ ਪਹਿਲਾਂ ਤੇ ਮੈਂ ਇੱਥੇ ਇਹ ਦੱਸ ਦੇਵਾਂ ਕਿ ਇਹ ਸ਼ਬਦ ਸੂਹੀ ਰਾਗ ਦੇ ਅੰਦਰ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦੁਆਰਾ ਉਚਾਰਨ ਕੀਤਾ ਹੋਇਆ ਦਰਜ ਹੈ ਤੇ ਇਹ ਸ਼ਬਦ ਸ਼ੁਰੂ ਹੁੰਦਾ ਹੈ, ਜਿਸ ਕੇ ਸਿਰ ਉਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੈ, ਬੋਲ ਨਾ ਜਾਣੈ ਮਾਇਆ ਮਦ ਮਾਤਾ, ਮਰਨਾ ਚੀਤ ਨਾ ਆਵੈ, ਮੇਰੇ RAM ਰਾਏ ਤੂੰ ਸੰਤਾਂ ਕਾ ਸੰਤ ਤੇਰੇ, ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਇਹ ਸ਼ਬਦ ਦੀ ਅਖੀਰਲੀ ਪੰਕਤੀ ਫਿਰ ਇਹ ਹੈ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਹੁਣ ਜੇ ਪੰਜਾਬ ਦੀ ਧਰਤੀ ਨੂੰ ਵੇਖਿਆ ਜਾਵੇ ਜਾਂ ਇੰਡੀਆ ਦੀ ਧਰਤੀ ਨੂੰ ਵੀ ਵੇਖਿਆ ਜਾਵੇ ਤਾਂ ਇੱਥੇ ਬੜੇ ਤਰ੍ਹਾਂ ਦੇ ਰਹਿਬਰ, ਪੈਗੰਬਰ, ਪੀਰ ਅਤੇ ਹੋਰ ਵੀ ਕਈ ਧਾਰਮਿਕ ਮਹਾਂਪੁਰਖ ਹੋਏ, ਜਿਨ੍ਹਾਂ ਨੇ ਆਪਣੇ ਆਪਣੇ ਸਮੇਂ ਦੇ ਵਿੱਚ ਜਿੰਨਾ ਵੀ ਉਹ ਸੰਸਾਰ ਨੂੰ ਵਹਿਮਾਂ ਭਰਮਾਂ, ਕਰਮ ਕਾਂਡਾਂ ਅਤੇ ਜ਼ਾਤ ਪਾਤ, ਵਰਨ ਵੰਡ ਅਤੇ ਔਰਤ ਦੀ ਜਿਹੜੀ ਨਿਰਾਦਰੀ ਕੀਤੀ ਜਾਂਦੀ ਸੀ, ਇਹਨਾਂ ਕਰਮ ਕਾਂਡਾਂ ਦੇ ਵਿੱਚੋਂ ਕਿਸੇ ਨੇ ਵੀ ਕੱਢਣ ਦਾ, ਹਾਲਾਂਕਿ ਇਹ ਤੇ ਇਤਿਹਾਸ ਵਿੱਚ ਮਿਲਦਾ ਹੈ, ਉਹ ਥੋੜ੍ਹਾ ਉੱਦਮ ਕੀਤਾ, ਮਿਹਨਤ ਕੀਤੀ, ਸਮਾਜ ਨੂੰ ਅਵੇਅਰਨੈਸ ਦੇ ਵਿੱਚ ਲਿਆਉਣ ਦੀ, ਜਾਗਰੂਕ ਕਰਨ ਦੀ ਆਪਣੇ ਵੱਲੋਂ ਥੋੜ੍ਹੀ ਬਹੁਤੀ ਜਿੰਨੀ ਵੀ ਮਿਹਨਤ ਕਰ ਸਕਦੇ ਸੀ ਉਹਨਾਂ ਨੇ ਉਹ ਉੱਦਮ ਕੀਤਾ, ਉਸ ਅਕਾਲ ਪੁਰਖ ਪਰਮਾਤਮਾ ਨੇ ਉਹਨਾਂ ਤੋਂ ਕਰਵਾਇਆ। ਪਰ ਜੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਇਤਿਹਾਸ ਨੂੰ ਵੇਖਿਆ ਜਾਵੇ, ਜਿਹੜਾ ਕਿ ਬਹੁਤਾ ਪੁਰਾਣਾ ਇਤਿਹਾਸ ਨਹੀਂ ਹੈ, ਚੌਦਾਂ ਸੌ ਉਣਹੱਤਰ ਈਸਵੀ ਦੇ ਵਿੱਚ ਉਹਨਾਂ ਦਾ ਪ੍ਰਕਾਸ਼ ਹੁੰਦਾ ਹੈ, ਤਾਂ ਉਸ ਤੋਂ ਬਾਅਦ ਹੀ ਬਚਪਨ ਦੇ ਵਿੱਚ ਹੀ ਵੇਖਿਆ ਜਾਵੇ ਤਾਂ ਉਹਨਾਂ ਨੂੰ ਗਿਆਨ ਉਸ ਅਕਾਲ ਪੁਰਖ ਪਰਮਾਤਮਾ ਤੋਂ ਪ੍ਰਾਪਤ ਹੋਇਆ ਹੈ। ਜਿਵੇਂ ਭਾਈ ਗੁਰਦਾਸ ਜੀ ਦੀਆਂ ਵਾਰਾਂ ਆਪਾਂ ਪੜ੍ਹਦੇ ਹਾਂ, ਪਹਿਲਾਂ ਪਾਇਆ ਬਾਬੇ ਬਖਸ਼ ਦਰ, ਉਸ ਅਕਾਲ ਪੁਰਖ ਪਰਮਾਤਮਾ ਦੇ ਦਰ ਤੇ ਕਹਿੰਦੇ ਬਾਬਾ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਬਖਸ਼ ਦਰ ਪਾਇਆ। ਉਹਨਾਂ ਨੇ ਉਸ ਅਕਾਲ ਪੁਰਖ ਪਰਮਾਤਮਾ ਤੋਂ ਹੀ, ਧੁਰੋਂ ਹੀ ਗੁਰੂ ਬਣ ਕੇ ਸਥਾਪਿਤ ਹੋਏ। ਤੇ ਨਾਲ ਹੀ ਸੱਤਾ ਬਲਵੰਡ ਜੀ ਦੀ ਇੱਕ ਵਾਰ ਹੈ, ਮੈਂ ਉਹਦੀ ਵੀ ਗੱਲ ਇੱਥੇ ਕਰ ਦੇਵਾਂ। ਉਹਨਾਂ ਨੇ ਬੜਾ ਪਿਆਰਾ ਕਿਹਾ ਹੈ, ਨਾਉ ਕਰਤਾ ਕਾਦਰ ਕਰੇ ਕਿਉ ਬੋਲ ਹੋਵੇ ਜੋ ਖੀਮਦੈ, ਦੇ ਗੁਣਾ ਸਤ ਭੈਣ ਭਰਾਵ ਹੈ ਪਾਰੰਗਤ ਦਾਨ ਪੜੀਮਦੈ, ਨਾਨਕ ਰਾਜ ਚਲਾਇਆ ਸੱਚ ਕੋਟ ਸਤਾਣੀ ਨੀਮਦੈ। ਕਹਿੰਦੇ ਜਿਵੇਂ ਕੋਈ ਇਨਸਾਨ ਜੰਮਦਾ ਹੈ, ਉਹ ਅਕਾਲ ਪੁਰਖ ਪਰਮਾਤਮਾ ਦੇ ਭਾਣੇ ਦੇ ਵਿੱਚ ਹਰ ਕੋਈ ਪੈਦਾ ਹੁੰਦਾ ਏ, ਉਹਨੂੰ ਚੰਗੇ ਗੁਣ ਜੀਵਨ ਦੇ ਵਿੱਚ ਕਮਾਉਣੇ ਪੈਂਦੇ ਨੇ, ਜਿਵੇਂ ਦਇਆ, ਧਰਮ, ਨਿਮਰਤਾ, ਪਿਆਰ, ਪਰਉਪਕਾਰ। ਇਹ ਗੁਣ ਕਮਾ ਕਰਕੇ ਹੀ ਇਨਸਾਨ ਚੰਗਾ ਬਣਦਾ ਏ। ਪਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੂੰ ਤਾਂ ਉਹਨਾਂ ਦੇ ਜੰਮਣ ਦੇ ਨਾਲ ਹੀ ਇਹ ਗੁਣ ਮਿਲ ਗਏ ਤੇ ਉਹਨਾਂ ਨੇ ਹੀ ਫਿਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਸੱਚ ਦੀ ਨੀਂਹ ਰੱਖਦੇ ਹੋਏ ਇਸ ਸੰਸਾਰ ਦੇ ਵਿੱਚ ਇੱਕ ਨਵਾਂ ਸਿਧਾਂਤ, ਨਵੀਆਂ ਸਿੱਖਿਆਵਾਂ, ਨਵਾਂ ਜ਼ਿੰਦਗੀ ਜਿਉਣ ਦਾ ਢੰਗ ਸੰਸਾਰ ਦੇ ਸਾਹਮਣੇ ਰੱਖਿਆ। ਹੁਣ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀ ਮੈਂ ਗੱਲ ਕਰ ਰਿਹਾ ਸੀ ਜੋ ਕਿ ਬੜੇ ਪੈਗੰਬਰ ਹੋਏ, ਹਾਲਾਂਕਿ ਭਗਤ ਸਾਹਿਬਾਨ ਹੋਏ ਨੇ ਜਿਨ੍ਹਾਂ ਦੀ ਬਾਣੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਇਕੱਤਰ ਕੀਤੀ ਹੈ, ਉਹ ਬੜੇ ਇਨਕਲਾਬੀ ਹੋਏ ਨੇ। ਉਹਨਾਂ ਨੇ ਵੀ ਆਪਣੇ ਸਮੇਂ ਦੇ ਵਿੱਚ ਜਿੱਥੇ ਵੀ ਹੋ ਸਕਿਆ ਪ੍ਰਚਾਰ ਕੀਤਾ, ਸਮਾਜ ਨੂੰ ਜਾਗਰੂਕਤਾ ਦੇ ਵਿੱਚ ਲਿਆਂਦਾ, ਵਹਿਮਾਂ ਭਰਮਾਂ ਦੇ ਵਿੱਚੋਂ ਕੱਢਿਆ, ਜ਼ਾਤਾਂ ਪਾਤਾਂ ਦੇ ਵਿੱਚੋਂ ਕੱਢਿਆ। ਪਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਜਿਵੇਂ ਪੰਦਰਾਂ ਸੌ ਸੱਤ ਈਸਵੀ ਦੇ ਵਿੱਚ ਪ੍ਰਚਾਰ ਫੇਰੀਆਂ, ਉਦਾਸੀਆਂ ਜਿਨ੍ਹਾਂ ਨੂੰ ਅਸੀਂ ਕਹਿ ਦਿੰਦੇ ਹਾਂ, ਉਹ ਸ਼ੁਰੂ ਕੀਤੀਆਂ, ਤਾਂ ਉਹਨਾਂ ਨੇ ਬਹੁਤ ਲੰਮਾ ਪੈਂਡਾ ਤੈਅ ਕਰਕੇ ਜਿੱਥੋਂ ਤੱਕ ਵੀ ਹੋ ਸਕਿਆ ਚੀਨ, ਤਿੱਬਤ, ਸ਼੍ਰੀਲੰਕਾ ਤੱਕ ਵੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਨਾਲ ਆਪਣੇ ਸਾਥੀ ਭਾਈ ਮਰਦਾਨਾ ਜੀ ਨੂੰ ਲੈ ਕਰਕੇ ਉਹਨਾਂ ਨੇ ਸਮਾਜ ਨੂੰ ਵੱਡੇ ਪੱਧਰ ਤੇ ਇਹਨਾਂ ਕਰਮ ਕਾਂਡਾਂ, ਵਹਿਮਾਂ ਭਰਮਾਂ ਚੋਂ ਕੱਢਦੇ ਹੋਏ ਇੱਕ ਦਾ ਹੁਕਮ ਦੇ ਦਿੱਤਾ, ਏਕ ਪਿਤਾ ਏਕਸ ਕੇ ਹਮ ਬਾਰਕ, ਕਿ ਇੱਕ ਅਕਾਲ ਪੁਰਖ ਪਰਮਾਤਮਾ ਦੇ ਹੀ ਸਾਰੇ ਪੁੱਤਰ ਨੇ, ਕੋਈ ਵੀ ਅਲੱਗ ਨਹੀਂ ਹੈ, ਕੋਈ ਵੀ ਵੱਖਰਾ ਨਹੀਂ ਹੈ। ਤਾਂ ਇਹਨਾਂ ਬਹੁਤ ਤਰ੍ਹਾਂ ਦੇ ਸਿਧਾਂਤਾਂ ਨੂੰ ਵੇਖ ਕਰਕੇ ਤੇ ਭਾਈ ਗੁਰਦਾਸ ਜੀ ਦੀ ਇੱਕ ਵਾਰ ਹੈ ਜਿਨ੍ਹਾਂ ਦੇ ਵਿੱਚ ਉਹਨਾਂ ਨੇ ਬੜਾ ਪਿਆਰਾ ਉਪਦੇਸ਼ ਦਿੱਤਾ ਹੈ। ਕਹਿੰਦੇ ਚਾਰ ਵਰਨ ਇੱਕ ਵਰਨ ਕਰ। ਕਹਿੰਦੇ ਚਾਰ ਵਰਨ ਤੇ ਇਸ ਸਮਾਜ ਦੇ ਵਿੱਚ ਪਹਿਲਾਂ ਹੀ ਚੱਲ ਰਹੇ ਸੀ। ਵਰਨ ਜਿਵੇਂ ਜ਼ਾਤਾਂ ਪਾਤਾਂ ਦੇ ਵਿੱਚ ਵੰਡਿਆ ਹੋਏ ਸੀ, ਬ੍ਰਾਹਮਣ, ਖੱਤਰੀ, ਸ਼ੂਦ, ਵੈਸ਼ ਆਦਿਕ। ਤੇ ਪਹਿਲਾਂ ਧਰਮ ਵੀ ਕਈ ਚੱਲ ਰਹੇ ਸੀ। ਇੰਨੇ ਧਰਮ ਹੋਣ ਦੇ ਬਾਵਜੂਦ, ਇੰਨੇ ਕਰਮਕਾਂਡ ਹੋਣ ਦੇ ਬਾਵਜੂਦ ਜੇ ਹੁਣ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਇੱਕ ਵੱਖਰੀ ਸਿੱਖਿਆ ਚਲਾ ਰਹੇ ਨੇ ਤਾਂ ਉਹਨਾਂ ਨੇ ਕਹਿੰਦੇ ਅਲੱਗ ਨਹੀਂ ਹੋਣ ਦਿੱਤਾ, ਚਾਰਾਂ ਤੋਂ ਪੰਜਵਾਂ ਨਹੀਂ ਹੋਣ ਦਿੱਤਾ, ਉਹਨਾਂ ਨੇ ਇੱਕ ਹੀ ਕਰ ਦਿੱਤਾ, ਇੱਕ ਅਕਾਲ ਪੁਰਖ ਪਰਮਾਤਮਾ ਦੇ ਨਾਲ ਹੀ ਜੋੜ ਦਿੱਤਾ। ਤਾਂ ਤਾਂ ਕਰਕੇ ਹੀ ਜਿਵੇਂ ਸਿੱਧਾਂ ਦੇ ਕੋਲ ਗੁਰੂ ਨਾਨਕ ਸਾਹਿਬ ਪਾਤਸ਼ਾਹ ਜਾਂਦੇ ਨੇ ਤਾਂ ਉਹਨਾਂ ਨੇ ਵੀ ਕਿਹਾ ਧੰਨ ਨਾਨਕ ਤੇਰੀ ਵੱਡੀ ਕਮਾਈ, ਕਿ ਤੇਰੀ ਕਮਾਈ ਬੜੀ ਵੱਡੀ ਹੈ। ਉਮਰ ਤੋਂ ਤਾਂ ਲੱਗਦਾ ਏ ਕਿ ਬਾਲਾ ਹੈ, ਬਾਲ ਹੈ, ਬੱਚਾ ਹੈ, ਪਰ ਜਿਹੜੀ ਸਿੱਖਿਆਵਾਂ ਨੇ ਉਹ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਜਦੋਂ ਉਹਨਾਂ ਨੂੰ ਦੱਸੀਆਂ ਤਾਂ ਉਹ ਬੜੇ ਅਚਰਜ ਹੁੰਦੇ ਨੇ। ਤੇ ਜੋਗੀ ਲੋਕ ਵੀ ਸੋਚਦੇ ਨੇ ਕਿ ਜੇ ਐਸਾ ਮਹਾਂਪੁਰਖ, ਐਸਾ ਗਿਆਨੀ ਸਾਡੇ ਪੰਥ ਦੇ ਵਿੱਚ ਆ ਜਾਏ, ਸਾਡੀ ਮਰਿਆਦਾ ਦੇ ਅਨੁਸਾਰ ਚੱਲਣਾ ਸ਼ੁਰੂ ਕਰ ਦੇਵੇ, ਤਾਂ ਸਾਡਾ ਵੀ ਪੰਥ, ਸਾਡੀ ਵੀ ਬਰਾਦਰੀ, ਸਾਡਾ ਵੀ ਜਿਹੜਾ ਬੋਲਬਾਲਾ ਏ ਉਹ ਸਮਾਜ ਦੇ ਵਿੱਚ ਵੱਧ ਜਾਵੇਗਾ। ਹੁਣ ਗੁਰੂ ਨਾਨਕ ਸਾਹਿਬ ਦੇ ਮੇਨ ਸਿਧਾਂਤ, ਜਿੱਥੇ ਪਹਿਲਾਂ ਵਾਲੇ ਸਮੇਂ ਦੇ ਵਿੱਚ ਇਹ ਬਹੁਤ ਵੱਡਾ ਭਰਮ ਸੀ ਕਿ ਜੇ ਪਰਮਾਤਮਾ ਨੂੰ ਪਾਉਣਾ ਏ ਘਰ-ਬਾਰ ਛੱਡਣਾ ਪੈਣਾ ਏ, ਜੰਗਲਾਂ ਦੇ ਵਿੱਚ ਰਹਿਣਾ ਪੈਣਾ ਏ ਤੇ ਉੱਥੇ ਜਾ ਕੇ ਹੀ ਭਗਤੀ ਕੀਤੀ ਜਾ ਸਕਦੀ ਹੈ। ਹੁਣ ਪਹਿਲਾ ਇਨਕਲਾਬ ਸੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦਾ ਇਹ ਜਗਤ ਦੇ ਵਿੱਚ ਘਰ ਪਰਿਵਾਰ ਦੇ ਵਿੱਚ ਰਹਿੰਦੇ ਆ ਵਿਆਹ ਸ਼ਾਦੀ ਵੀ ਕਰਵਾਇਆ, ਖੇਤਾਂ ਦੇ ਵਿੱਚ ਕੰਮ ਵੀ ਵੀ ਕੀਤਾ, ਦੁਕਾਨਦਾਰੀ ਵੀ ਕੀਤੀ ਤੇ ਘਰ ਦੇ ਵਿੱਚ ਰਹਿ ਕਰਕੇ ਹੀ ਉਹਨਾਂ ਨੇ ਉਸ ਅਕਾਲ ਪੁਰਖ ਪਰਮਾਤਮਾ ਨੂੰ ਪਾ ਕਰਕੇ ਸਮਾਜ ਨੂੰ ਵੀ ਉਸ ਦੇ ਨਾਲ ਜੋੜ ਦਿੱਤਾ। ਤੇ ਸਿੱਧਾਂ ਨੂੰ, ਜੋਗੀਆਂ ਨੂੰ, ਜਿਹੜੇ ਲੋਕ ਭਟਕਦੇ ਫਿਰਦੇ ਸੀ, ਸਾਧ ਆਦਿਕ ਬਾਹਰ ਪਹਾੜਾਂ ਤੇ ਅਪ ਧੂਣੇ ਬਾਲਦੇ ਸੀ, ਠੰਡੇ ਪਾਣੀ ਦੇ ਵਿੱਚ ਬਹਿੰਦੇ ਸੀ, ਕਈ ਤਰ੍ਹਾਂ ਦੇ ਕਰਮਕਾਂਡ ਕਰਦੇ ਸੀ, ਉਹਨਾਂ ਸਭ ਨੂੰ ਵਾਪਸ ਘਰਾਂ ਦੇ ਵਿੱਚ ਵਾਪਸ ਲੈ ਕੇ ਆਂਦਾ ਕਿ ਘਰ ਦੇ ਵਿੱਚ ਰਹਿੰਦੇ ਹੋਏ ਹੀ ਤੁਸੀਂ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਲ ਜੁੜ ਸਕਦੇ ਹੋ, ਉਹਨੂੰ ਪਾ ਸਕਦੇ ਹੋ, ਇੱਕ ਹੋ ਸਕਦੇ ਹੋ ਉਹਦੇ ਨਾਲ, ਤੁਹਾਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ। ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦਾ ਸ਼ਬਦ ਹੈ ਕਿ ਕਾਹੇ ਰੇ ਬਨ ਖੋਜਣ ਜਾਈ, ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ। ਕਿ ਮਨੁੱਖ ਤੂੰ ਕਿਤੇ ਵੀ ਪਰਮਾਤਮਾ ਨੂੰ ਕਿਉਂ ਖੋਜਣ ਦੇ ਲਈ ਜਾਂਦਾ ਹੈ? ਉਹ ਤਾਂ ਤੇਰੇ ਅੰਦਰ ਹੀ ਸਮਾਇਆ ਹੋਇਆ ਹੈ। ਕਿਵੇਂ ਸਮਾਇਆ ਹੋਇਆ ਹੈ? ਪੁਹਪ ਮਧ ਜਿਉ ਬਾਸ ਬਸਤ ਹੈ, ਮੁਕਰ ਮਾਹੇ ਜੈਸੇ ਛਾਈ। ਕਹਿੰਦੇ ਜਿਵੇਂ ਫੁੱਲ, ਦੁੱਧ, ਸ਼ੀਸ਼ੇ ਦੇ ਵਿੱਚ ਪਰਛਾਈ ਹੁੰਦੀ ਏ, ਫੁੱਲ ਦੇ ਵਿੱਚ ਖੁਸ਼ਬੂ ਹੁੰਦੀ ਏ, ਦੁੱਧ ਦੇ ਵਿੱਚ ਮੱਖਣ ਹੁੰਦਾ ਏ, ਘਿਓ ਹੁੰਦਾ ਏ, ਉਵੇਂ ਹੀ ਉਹ ਅਕਾਲ ਪੁਰਖ ਪਰਮਾਤਮਾ ਤੇਰੇ ਅੰਦਰ ਵੀ ਸਮਾਇਆ ਹੋਇਆ ਹੈ, ਵਸਿਆ ਹੋਇਆ ਹੈ। ਤਾਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਜਿੱਥੇ ਧਾਰਮਿਕ ਸਿੱਖਿਆਵਾਂ ਦਿੱਤੀਆਂ, ਮਨੁੱਖ ਨੂੰ ਘਰ ਵਾਪਸ ਲੈ ਕੇ ਆਂਦਾ, ਉੱਥੇ ਹੀ ਉਹਨਾਂ ਨੇ ਇੱਕ ਸਭ ਤੋਂ ਵੱਡਾ ਜਿਹੜਾ ਆਪਣੇ ਜੀਵਨ ਦੇ ਵਿੱਚ ਕਦਮ ਚੁੱਕਿਆ, ਉਹ ਸੀ ਕਿ ਉਹਨਾਂ ਨੇ ਜੇ ਬਾਬਰ ਹਮਲਾ ਕਰਨ ਵੀ ਆਉਂਦਾ ਏ ਤਾਂ ਉਸ ਬਾਬਰ ਦੇ ਅੱਗੇ ਵੀ ਉਹ ਫਿਰ ਝੁਕੇ ਨਹੀਂ। ਜ਼ਿਆਦਾਤਰ ਧਾਰਮਿਕ ਇਨਸਾਨ ਇਹ ਸੋਚਦੇ ਨੇ ਕਿ ਆਪਾਂ ਤੇ ਨਾਮ ਭਗਤੀ ਦੇ ਵਿੱਚ ਰਹਿਣਾ ਏ, ਨਾਮ ਜਪਣਾ ਏ, ਬਾਣੀ ਪੜ੍ਹਨੀ ਏ, ਆਪਾਂ ਕਿਸੇ ਰਾਜਨੀਤੀ ਪਹਿਲ ਤੋਂ ਕੀ ਲੈਣਾ ਹੈ, ਰਾਜਨੀਤਿਕ ਬੰਦਿਆਂ ਦੇ ਵਿੱਚ ਪੈ ਕੇ ਕੀ ਲੈਣਾ ਏ। ਪਰ ਨਹੀਂ, ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਬਾਬਰ ਨੂੰ ਵੀ ਜਾਬਰ ਕਿਹਾ, ਉਹਦੇ ਹੁਕਮ ਦਾ ਵਿਰੋਧ ਕੀਤਾ, ਉਹਦੇ ਜ਼ੁਲਮਾਂ ਦਾ ਵਿਰੋਧ ਕੀਤਾ ਤੇ ਗੁਰਬਾਣੀ ਦੇ ਵਿੱਚ ਲਿਖਿਆ ਕਿ ਜੇ ਸਕਤਾ ਸ਼ਕਤੇ ਕੋ ਮਾਰੇ ਤਾਂ ਮਨ ਰੋਸ ਨਾ ਹੋਈ। ਕਹਿੰਦੇ ਹੇ ਪਾ ਅਕਾਲ ਪੁਰਖ ਪਰਮਾਤਮਾ, ਬੜਾ ਰੋਸ ਹੋਇਆ ਮੈਨੂੰ ਤੇ ਬੜਾ ਬੁਰਾ ਲੱਗਿਆ, ਕਿਉਂਕਿ ਏਤੀ ਮਾਰ ਪਈ ਕਰਲਾਣੇ ਤੈਂ ਕੀ ਦਰਦ ਨਾ ਆਇਆ। ਪਰਮਾਤਮਾ ਨੂੰ ਉਹਨਾਂ ਨੇ ਸੰਬੋਧਨ ਰੱਖਦੇ ਹੋਏ ਇਹ ਗੱਲ ਕਹੀ ਕਿ ਇੰਨਾ ਜ਼ੁਲਮ ਢਿਆਇਆ ਗਿਆ ਤੇ ਢਾਇਆ ਵੀ ਉਹਨਾਂ ਤੇ ਗਿਆ ਜਿਹੜੇ ਸਹਿਣਯੋਗ ਨਹੀਂ ਸੀ, ਜਿਹੜੇ ਬਰਾਬਰਤਾ ਨਹੀਂ ਸੀ ਰੱਖਦੇ। ਜੇ ਤੇ ਜ਼ੁਲਮ ਬਰਾਬਰ ਦੇ ਦੇ ਤੇ ਹੋਵੇ ਫਿਰ ਤੇ ਗੱਲ ਮੰਨੀ ਕਿ ਚਲੋ ਮੂਹਰੇ ਵੀ ਲੜਨ ਵਾਲੇ ਸੀ, ਵਿਰੋਧ ਕਰਨ ਵਾਲੇ ਸੀ। ਜਦੋਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਸਮਾਜ ਨੂੰ ਸਿੱਖਿਆਵਾਂ ਦੇਣੀਆਂ ਸ਼ੁਰੂ ਕੀਤੀਆਂ, ਉਦੋਂ ਅਜੇ ਬਹੁਤੇ ਸਿੱਖ ਨਹੀਂ ਸੀ ਬਣੇ, ਬਹੁਤਾ ਸਮਾਜ ਨਹੀਂ ਸੀ ਉਹਨਾਂ ਦੇ ਨਾਲ ਜੁੜਿਆ। ਤਾਂ ਇਸ ਕਰਕੇ ਉਹਨਾਂ ਨੇ ਇਸ ਪੱਖ ਤੋਂ ਇਹ ਗੱਲ ਕਹੀ ਕਿ ਇਹ ਤੇ ਨਿਹੱਥਿਆਂ ਤੇ ਜਿਹੜੇ ਜ਼ੁਲਮ ਪਹਿਲਾਂ ਹੀ ਸਦੀਆਂ ਤੋਂ ਸਹਿ ਰਹੇ ਸੀ, ਉਹਨਾਂ ਲੋਕਾਂ ਤੇ ਇਹ ਜ਼ੁਲਮ ਹੋ ਗਿਆ, ਅੱਤਿਆਚਾਰ ਹੋ ਗਿਆ। ਤਾਂ ਐਸੇ ਉਹਨਾਂ ਨੇ ਗੁਰਬਾਣੀ ਦੇ ਅੰਦਰ ਸ਼ਬਦ ਵੀ ਰਚੇ ਨੇ ਜਿਹੜੇ ਇਤਿਹਾਸਕ ਨੇ, ਜਿਵੇਂ ਖੁਰਾਸਾਨ ਖਸਮਾਨਾ ਕੀਆ ਹਿੰਦੁਸਤਾਨ ਡਰਾਇਆ। ਇਹ ਬਾਬਰ ਦੇ ਹਮਲੇ ਦੇ ਬਾਅਦ ਦੇ ਵਿੱਚ ਹੀ ਇਹ ਸਾਰਾ ਹਾਲਾਤਾਂ ਨੂੰ ਵੇਖਦੇ ਹੋਏ ਸ਼ਬਦ ਉਚਾਰਨ ਕੀਤੇ ਗਏ ਸੀ, ਜਿਵੇਂ ਜੈਸੀ ਮੈਂ ਆਵੇ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾਲੋ। ਇਹ ਸਾਰੇ ਇਤਿਹਾਸਕ ਸ਼ਬਦ ਸਨ। ਅਤੇ ਸਭ ਤੋਂ ਵੱਡਾ ਅਗਲਾ ਇਨਕਲਾਬ ਜਿਹੜਾ ਗੁਰੂ ਪਾਤਸ਼ਾਹ ਨੇ ਲਿਆਂਦਾ।
ਸਦੀਆਂ ਤੋਂ ਪੁਰਾਣੇ ਸਮੇਂ ਦੇ ਵਿੱਚ ਕੀ ਹੁੰਦਾ ਸੀ ਕਿ ਜਦੋਂ ਕੋਈ ਰਾਜਾ, ਮਹਾਰਾਜਾ, ਕੋਈ ਪੀਰ ਪੈਗੰਬਰ, ਜਦੋਂ ਵੀ ਉਹ ਕੋਈ ਗੁਰਤਾ ਗੱਦੀ ਜਾਂ ਕੋਈ ਅਗਲਾ ਉੱਤਰਾਧਿਕਾਰੀ ਚੁਣਦਾ ਸੀ ਤਾਂ ਜ਼ਿਆਦਾਤਰ ਜਿਵੇਂ ਰਾਜੇ ਮਹਾਰਾਜੇ ਆਪਣੇ ਪੁੱਤਰਾਂ ਧੀਆਂ ਨੂੰ ਚੁਣਦੇ ਨੇ, ਪਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਯੋਗ ਜਾਣਦੇ ਹੋਏ, ਉਸ ਅਕਾਲ ਪੁਰਖ ਪਰਮਾਤਮਾ ਦਾ ਆਪਣਾ ਹੀ ਰੂਪ ਜਾਣਦੇ ਹੋਏ, ਆਪਣੇ ਭਾਈ ਲਹਿਣਾ ਜੀ ਜਿਹੜੇ ਉਹਨਾਂ ਦੇ ਪਿਆਰੇ ਸੇਵਕ ਗੁਰਸਿੱਖ ਸਨ, ਉਹਨਾਂ ਨੂੰ ਹੀ ਗੁਰੂ ਨਾਨਕ ਬਣਾ ਕੇ ਉਹਨਾਂ ਦੇ ਅੱਗੇ ਮੱਥਾ ਟੇਕ ਦਿੱਤਾ। ਦੁਨੀਆ ਤੇ ਪਹਿਲਾ ਇੱਕੋ ਇੱਕ ਇਨਸਾਨ ਹੋਇਆ ਹੋਵੇਗਾ ਗੁਰੂ ਪਾਤਸ਼ਾਹ ਗੁਰੂ ਅੰਗਦ ਸਾਹਿਬ ਜੀ, ਜਿਨ੍ਹਾਂ ਅੱਗੇ ਗੁਰੂ ਪਾਤਸ਼ਾਹ ਜੀ ਨੇ ਸਿਰ ਝੁਕਾਇਆ ਹੋਵੇਗਾ। ਹਾਂ, ਉਹ ਭਗਤ ਸਾਹਿਬਾਨ ਹੋਣਗੇ ਜਿਨ੍ਹਾਂ ਦੇ ਅੱਗੇ ਗੁਰੂ ਪਾਤਸ਼ਾਹ ਨੇ ਸਿਰ ਝੁਕਾਇਆ ਹੋਵੇਗਾ, ਕਿਉਂਕਿ ਉਹ ਵੀ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਲ ਇੱਕ ਮਿੱਕ ਸਨ। ਸੋ ਇਹਨਾਂ ਨੂੰ ਗੁਰਤਾ ਗੱਦੀ ਦੇ ਦਿੱਤੀ, ਅਗਲੇ ਉੱਤਰਾਧਿਕਾਰੀ ਥਾਪ ਦਿੱਤਾ। ਆਪਣੇ ਸੁਪੁੱਤਰਾਂ ਦੇ ਨਾਲ ਉਹਨਾਂ ਦਾ ਬਹੁਤ ਪਿਆਰ ਸੀ, ਪਰ ਉਹ ਕਿਉਂਕਿ ਇਹ ਵੀ ਅਕਾਲ ਪੁਰਖ ਪਰਮਾਤਮਾ ਦਾ ਭਾਣਾ ਹੁੰਦਾ ਹੈ ਕਿ ਉਹ ਨਹੀਂ ਉਸ ਥਾਂ ਤੇ ਓਨੇ ਡਿਜ਼ਰਵ ਕਰਦੇ ਸਨ ਜਾਂ ਯੋਗ ਸਨ ਕਿ ਉਹਨਾਂ ਨੂੰ ਗੁਰਤਾ ਗੱਦੀ ਦਿੱਤੀ ਜਾਵੇ। ਨਹੀਂ ਤੇ ਭਾਈ ਮਰਦਾਨਾ ਜੀ ਉਹਨਾਂ ਦੇ ਮਿੱਤਰ ਨੇ, ਸਾਥੀ ਨੇ, ਉਹਨਾਂ ਦੇ ਨਾਲ ਰਹਿ ਰਹੇ ਨੇ, ਬਾਬਾ ਬੁੱਢਾ ਜੀ ਵੀ ਹੈਗੇ ਨੇ, ਪਰ ਫਿਰ ਵੀ ਗੁਰਤਾ ਗੱਦੀ ਉਹਨਾਂ ਦੇ ਹਿੱਸੇ ਆਈ ਜਿਹੜੇ ਬਿਲਕੁਲ ਹੀ ਗੁਰੂ ਨਾਨਕ ਦਾ ਰੂਪ ਹੋ ਗਏ। ਸੋ ਇਹ ਸੀ ਜੀ ਕਿ ਤਾਂ ਹੀ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਉਹਨਾਂ ਦੀਆਂ ਮਹਾਨ ਇਹਨਾਂ ਸਿੱਖਿਆਵਾਂ ਨੂੰ ਵੇਖਦੇ ਹੋਏ ਕਿ ਸਾਰੇ ਜਗਤ ਦੇ ਲਈ ਸਰਬ ਸਾਂਝਾ ਉਪਦੇਸ਼ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਦਿੱਤਾ। ਕਿਸੇ ਵਰਨ, ਕਿਸੇ ਜ਼ਾਤ, ਕਿਸੇ ਪਾਤ, ਕਿਸੇ ਉੱਚੇ ਨੀਵੇਂ ਦਾ ਕੋਈ ਵੀ ਭਰਮ ਨਹੀਂ, ਤੇ ਗੁਰੂ ਨਾਨਕ ਤੇ ਉੱਥੇ ਖੜਦੇ ਨੇ, ਨੀਚਾਂ ਅੰਦਰ ਨੀਚ ਜਾਤ ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ ਵੱਡਿਆਂ ਸੋ ਕਿਆ ਰੀਸ। ਇਹ ਬੜੇ ਸਪਸ਼ਟ ਬੋਲ ਨੇ ਕਿ ਗੁਰੂ ਨਾਨਕ ਉਹਨਾਂ ਦੇ ਨਾਲ ਖੜੇ ਨੇ ਜਿਨ੍ਹਾਂ ਨੂੰ ਜਗਤ ਦੇ ਵਿੱਚ ਨੀਵਾਂ ਕਿਹਾ ਗਿਆ, ਜਿਨ੍ਹਾਂ ਨੂੰ ਦੁਰਕਾਰਿਆ ਗਿਆ, ਜਿਨ੍ਹਾਂ ਨੂੰ ਜ਼ੁਲਮ ਕੀਤੇ ਗਏ ਜਿਨ੍ਹਾਂ ਤੇ, ਉਹਨਾਂ ਦੇ ਨਾਲ ਗੁਰੂ ਨਾਨਕ ਖੜੇ ਨੇ। ਸੋ ਤਾਂ ਕਰਕੇ ਹੀ ਸਮਾਜ ਦੇ ਵਿੱਚ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੂੰ ਸਭ ਤੋਂ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ, ਉਹਨਾਂ ਨੂੰ ਵੱਡੇ ਗੁਰੂ ਪਾਤਸ਼ਾਹ ਕਿਹਾ ਜਾਂਦਾ ਹੈ। ਕਿਹਾ ਵੀ ਤਾਂ ਹੀ ਜਾਂਦਾ ਹੈ ਕਿਉਂਕਿ ਕਿਸੇ ਵੀ ਤਰ੍ਹਾਂ ਦਾ ਗੁਰਬਾਣੀ ਦੇ ਅੰਦਰ ਕੋਈ ਕਰਮ ਕਾਂਡ, ਕੋਈ ਵਹਿਮ ਭਰਮ, ਉਹਨਾਂ ਦੀ ਆਪਣੀ ਆਪ ਦੀ ਵਡਿਆਈ ਵੀ ਉਹਨਾਂ ਨੇ ਨਹੀਂ ਨਹੀਂ ਕੀਤੀ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਤੇ ਆਪਣੇ ਆਪ ਨੂੰ ਕਹਿੰਦੇ ਨੇ ਨਾਨਕ ਨੀਚ ਕਹੈ ਵਿਚਾਰ। ਪਰ ਜਿੰਨਾ ਸਮਾਜ ਨੂੰ ਉਹਨਾਂ ਨੇ ਅਵੇਅਰਨੈਸ ਫੈਲਾਈ ਹੈ, ਕਿਸੇ ਵੀ ਹੋਰ ਧਰਮ ਦੇ ਵਿੱਚ ਵੇਖ ਲਓ, ਆਪਾਂ ਕਿਸੇ ਧਰਮ ਦਾ ਨਿਰਾਦਰ ਨਹੀਂ ਕਰਦੇ, ਕਈ ਤਰ੍ਹਾਂ ਦੀਆਂ ਕਮੀਆਂ ਜਾਂ ਕਰਮਕਾਂਡ ਜਾਂ ਵਹਿਮ ਭਰਮ ਹੋ ਸਕਦੇ ਨੇ, ਇੱਕ ਹੱਦ ਤੱਕ ਜਾ ਕੇ ਹੋ ਸਕਦੇ ਨੇ। ਜੇ ਥੋੜ੍ਹੀ ਜਿਹੀ ਗੱਲ ਕਰਾਂ ਮੈਂ ਯਹੂਦੀਆਂ ਦਾ ਜਾਂ ਮੁਸਲਮਾਨਾਂ ਦੇ ਵਿੱਚ ਜਾਂ ਹਿੰਦੂ ਧਰਮ ਦੇ ਵਿੱਚ ਅਲੱਗ-ਅਲੱਗ ਸਿੱਖਿਆਵਾਂ ਨੇ ਤੇ ਉੱਥੇ ਕੋਈ ਵਰਨ ਵੰਡ ਹੈ, ਔਰਤ ਦੀ ਬਰਾਬਰੀ ਦੀ ਗੱਲ ਆ ਜਾਂਦੀ ਏ ਜਾਂ ਕੰਮਾਂ ਕਾਰਾਂ ਦੀਆਂ ਕੋਈ ਬਹੁਤ ਗੱਲਾਂ ਨੇ ਜਿਹੜੀਆਂ ਕਿਤੇ ਨਾ ਕਿਤੇ ਆ ਕੇ ਖੜੀਆਂ ਹੋ ਜਾਂਦੀਆਂ ਨੇ, ਕੁਐਸਚਨ ਪੈਦਾ ਕਰ ਦਿੰਦੀਆਂ ਨੇ। ਪਰ ਫਿਰ ਵੀ ਜੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਧਰਮ ਨੂੰ ਵੇਖਿਆ ਜਾਵੇ, ਇੱਥੇ ਕਿਸੇ ਵੀ ਤਰ੍ਹਾਂ ਦੀ ਕੋਈ ਰੋਕ ਟੋਕ ਨਹੀਂ। ਔਰਤ ਨੂੰ ਵੀ ਫੁੱਲ ਬਰਾਬਰਤਾ ਏ, ਜਾਤਾਂ ਪਾਤਾਂ ਦਾ ਵੀ ਕੋਈ ਰੋਕ ਟਾਕ ਨਹੀਂ ਹੈਗੀ। ਕੋਈ ਵੀ ਇਨਸਾਨ ਗੁਰਸਿੱਖ ਬਣ ਸਕਦਾ ਹੈ, ਬਾਣੀ ਪੜ੍ਹ ਸਕਦਾ ਹੈ। ਕਿਸੇ ਦੇ ਕੋਨੇ, ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਕੋਈ ਇਨਸਾਨ ਰਹਿ ਰਿਹਾ ਹੈ, ਉਹ ਗੁਰੂ ਦੀ ਬਾਣੀ ਨਾਲ ਜੁੜਨਾ ਚਾਹੁੰਦਾ ਹੈ, ਉਹ ਪੜ੍ਹਨਾ ਚਾਹੁੰਦਾ ਹੈ, ਉਹਨੂੰ ਉਹ ਅਕਾਲ ਪੁਰਖ ਪਰਮਾਤਮਾ ਦੇ ਨਾਲ ਜੋੜਨ ਦਾ ਕੰਮ ਗੁਰਬਾਣੀ ਕਰਦੀ ਹੈ। ਜਿਉਂਦੇ ਜਾਗਦੇ ਗੁਰੂ ਪਾਤਸ਼ਾਹ ਸਾਡੇ ਬਰਾਬਰ ਆ ਕੇ ਬਹਿ ਗਏ ਨੇ। ਸੋ ਇਸ ਕਰਕੇ ਜੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੂੰ ਕਿਹਾ ਜਾਂਦਾ ਹੈ ਸਭ ਤੋਂ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਸੋ ਸਤਿਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਹੀ ਵੱਡੇ ਨੇ, ਕਿਉਂਕਿ ਉਹਨਾਂ ਨੇ ਹੀ ਸਮਾਜ ਨੂੰ ਵੱਡੇ ਪੱਧਰ ਤੇ ਅੱਜ ਵੀ ਅਵੇਅਰ ਕਰ ਰਹੇ ਨੇ, ਦੇਸ਼ਾਂ ਵਿਦੇਸ਼ਾਂ ਤੱਕ ਵੀ ਕਰ ਰਹੇ ਨੇ। ਕਿੰਨਿਆਂ ਲੋਕਾਂ ਨੇ ਇਤਿਹਾਸ ਲਿਖਿਆ, ਕਿੰਨਾਂ ਨੇ ਗੁਰਬਾਣੀ ਦੇ ਅਰਥ ਕੀਤੇ, ਤਾਂ ਕਰਕੇ ਹੀ ਇਹ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀ ਵਡਿਆਈ। ਆਪ ਸਭ ਦਾ ਬਹੁਤ ਧੰਨਵਾਦ ਚੈਨਲ ਤੇ ਹੁਣ ਤੱਕ ਜੁੜੇ ਰਹਿਣ ਦੇ ਲਈ। ਜੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਐਂਡ ਸ਼ੇਅਰ ਵੀ ਕਰ ਦਿਆ ਕਰੋ, ਤਾਂ ਕਿ ਹੋਰਨਾਂ ਤੱਕ ਵੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਗੁਰਬਾਣੀ ਦਾ ਇਤਿਹਾਸ ਸਹੀ ਢੰਗ ਦੇ ਨਾਲ ਪਹੁੰਚਦਾ ਰਹੇ। ਸੋ ਅਖੀਰ ਤੇ ਜੀ ਆਪ ਦਾ ਫਿਰ ਤੋਂ ਬਹੁਤ ਧੰਨਵਾਦ। ਫਤਿਹ ਪ੍ਰਵਾਨੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।